ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਅਜਿਹੇ ਸਿੱਖ ਗੁਰੂ ਸਾਹਿਬਾਨ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਨੇ ਮਨੁੱਖਤਾ ਦੀ ਰੱਖਿਆ ਲਈ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਕੁਰਬਾਨ ਕਰ ਦਿੱਤਾ, ਧਰਮ ਦੀ ਰੱਖਿਆ ਲਈ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਜ਼ਾਲਮ ਮੁਗਲਾਂ ਦੇ ਵਿਰੁੱਧ ਸਿੱਖਾਂ ਦੀ ਇੱਕ ਮਜ਼ਬੂਤ ਅਤੇ ਵਿਸ਼ਾਲ ਫੌਜ ਖੜ੍ਹੀ ਕਰ ਦਿੱਤੀ। ਅਸੀਂ ਗੱਲ ਕਰ ਰਹੇ ਹਾਂ ਸਾਹਿਬੇ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਅੱਠ ਕੱਤਕ ਸੰਮਤ ਸਤਾਰਾਂ ਸੌ ਪੈਂਹਠ ਵਿਕਰਮੀ ਮੁਤਾਬਕ ਸੱਤ ਅਕਤੂਬਰ ਸਤਾਰਾਂ ਸੌ ਅੱਠ ਈਸਵੀ ਵਿੱਚ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਵਿਖੇ ਆਪ ਜੀ ਜੋਤੀ ਜੋਤ ਸਮਾਏ। ਗੁਰੂ ਜੀ ਦੀ ਕੁੱਲ ਉਮਰ ਇਕਤਾਲੀ ਸਾਲ ਨੌ ਮਹੀਨੇ ਅਤੇ ਪੰਦਰਾਂ ਦਿਨ ਸੀ ਅਤੇ ਗੁਰੂ ਜੀ ਨੇ ਬੱਤੀ ਸਾਲ ਦਸ ਮਹੀਨੇ ਅਤੇ ਛੱਬੀ ਦਿਨ ਗੁਰਿਆਈ ਕੀਤੀ। ਦੇਸ਼ ਵਿਦੇਸ਼ ਤੋਂ ਆਈ ਸੰਗਤ ਹਰ ਸਾਲ ਇਸ ਦਿਨ ਨੂੰ ਬੜੀ ਸ਼ਰਧਾ ਤੇ ਪਿਆਰ ਨਾਲ ਸ੍ਰੀ ਹਜ਼ੂਰ ਸਾਹਿਬ ਵਿਖੇ ਮਨਾਉਂਦੀ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਸਮੇਂ ਦੀਆਂ ਕੁਝ ਮਹੱਤਵਪੂਰਨ ਘਟਨਾਵਾਂ ਬਾਰੇ ਦੱਸਾਂਗੇ। ਨਾਲ ਹੀ ਗੁਰੂ ਜੀ ਦੇ ਆਖਰੀ ਵਚਨ ਵੀ ਸੁਣਾਵਾਂਗੇ, ਜਿਨ੍ਹਾਂ ਨਾਲ ਆਪ ਜੀ ਨੇ ਰੋਂਦੀ ਕੁਰਲਾਉਂਦੀ ਸਾਰੀ ਸੰਗਤ ਨੂੰ ਆਪਣੇ ਅੰਮ੍ਰਿਤ ਬਚਨਾਂ ਨਾਲ ਸ਼ਾਂਤ ਕੀਤਾ। ਸੋ ਆਪ ਜੀ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸਤਾਰਾਂ ਸੌ ਸੱਤ ਈਸਵੀ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਬਹਾਦਰ ਸ਼ਾਹ ਤਖਤ ਉੱਤੇ ਬੈਠਿਆ। ਬਹਾਦਰ ਸ਼ਾਹ ਆਪਣੇ ਪਿਤਾ ਤੋਂ ਸੁਭਾਅ ਵਿੱਚ ਬਿਲਕੁਲ ਵੱਖਰਾ ਸੀ। ਉਸਨੇ ਸਿੱਖਾਂ ਖਿਲਾਫ ਬਣੇ ਕਾਨੂੰਨ ਰੱਦ ਕਰ ਦਿੱਤੇ ਅਤੇ ਸਿੱਖਾਂ ਤੇ ਹਿੰਦੂਆਂ ਨਾਲ ਚੰਗੇ ਸਬੰਧ ਬਣਾਉਣੇ ਸ਼ੁਰੂ ਕਰ ਦਿੱਤੇ ਅਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਨਾਲ ਵੀ ਉਸ ਦੀ ਦੋਸਤੀ ਬਣ ਗਈ। ਇਹ ਦੋਸਤੀ ਕਈ ਕੱਟੜਪੰਥੀ ਮੁਸਲਮਾਨਾਂ ਨੂੰ ਬਿਲਕੁਲ ਵੀ ਪਸੰਦ ਨਾ ਆਈ, ਜਿਨ੍ਹਾਂ ਵਿੱਚੋਂ ਸਭ ਤੋਂ ਕੱਟੜ ਸੀ ਸਰਹੰਦ ਦਾ ਨਵਾਬ ਵਜ਼ੀਦ ਖਾਨ। ਉਹ ਨਹੀਂ ਚਾਹੁੰਦਾ ਸੀ ਕਿ ਹਿੰਦੂ ਮੁਸਲਮਾਨਾਂ ਅਤੇ ਸਿੱਖਾਂ ਵਿੱਚ ਭਾਈਚਾਰਾ ਵਧੇ। ਇਸ ਕਰਕੇ ਉਸਨੇ ਗੁਰੂ ਜੀ ਨੂੰ ਮਾਰਨ ਲਈ ਆਪਣੇ ਦੋ ਪਠਾਨ ਗੁੱਲ ਖਾਂ ਅਤੇ ਅਤਾ ਉੱਲਾ ਖਾਂ ਨੂੰ ਭੇਜਿਆ। ਉਹ ਦੋਵੇਂ ਗੁਰੂ ਜੀ ਦੀ ਸੈਨਾ ਦਾ ਪਿੱਛਾ ਕਰਦੇ ਅੰਤ ਨੰਦੇੜ ਤੱਕ ਪਹੁੰਚ ਗਏ। ਉਹਨਾਂ ਦਿਨਾਂ ਵਿੱਚ ਗੁਰੂ ਜੀ ਗੋਦਾਵਰੀ ਨਦੀ ਦੇ ਕੰਢੇ ਕੁਝ ਤੰਬੂ ਬਣਾ ਕੇ ਆਪਣੇ ਸਿੱਖਾਂ ਨਾਲ ਠਹਿਰੇ ਹੋਏ ਸਨ। ਇਤਿਹਾਸ ਵਿੱਚ ਦਰਜ ਹੈ ਕਿ ਇੱਕ ਸ਼ਾਮ ਗੁਰੂ ਜੀ ਰਹਿਰਾਸ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਵਿਸ਼ਰਾਮ ਲਈ ਆਪਣੇ ਤੰਬੂ ਵਿੱਚ ਗਏ। ਗੁਰੂ ਜੀ ਨੂੰ ਇਕੱਲਿਆਂ ਵੇਖ ਕੇ ਉਹਨਾਂ ਵਿੱਚੋਂ ਇੱਕ ਪਠਾਣ ਨੇ ਤੰਬੂ ਵਿੱਚ ਘੁਸ ਕੇ ਬੜੀ ਬੇਦਰਦੀ ਨਾਲ ਗੁਰੂ ਜੀ ਦੀ ਛਾਤੀ ਦੇ ਸੱਜੇ ਪਾਸੇ ਖੰਜਰ ਨਾਲ ਵਾਰ ਕੀਤਾ। ਉਸ ਸਮੇਂ ਗੁਰੂ ਜੀ ਨੇ ਇੱਕ ਹੱਥ ਨਾਲ ਜ਼ਖਮ ਨੂੰ ਦਬਾ ਕੇ ਤੇ ਦੂਜੇ ਹੱਥ ਵਿੱਚ ਤਲਵਾਰ ਫੜ ਕੇ ਵਾਰ ਕਰਦਿਆਂ ਉਸ ਪਠਾਨ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਬਾਹਰ ਛੁਪੇ ਹੋਏ ਦੂਸਰੇ ਪਠਾਨ ਨੂੰ ਸਿੱਖਾਂ ਅਤੇ ਬੰਦਾ ਸਿੰਘ ਬਹਾਦਰ ਨੇ ਉਸੇ ਸਮੇਂ ਘੇਰ ਕੇ ਮੌਤ ਦੇ ਘਾਟ ਉਤਾਰ ਦਿੱਤਾ।
ਗੁਰੂ ਜੀ ਉੱਪਰ ਇਸ ਹਮਲੇ ਦੀ ਖਬਰ ਜਦੋਂ ਬਹਾਦਰ ਸ਼ਾਹ ਤੱਕ ਪਹੁੰਚੀ ਤਾਂ ਉਸਨੇ ਤੁਰੰਤ ਆਪਣੇ ਵਿਦੇਸ਼ੀ ਹਕੀਮਾਂ ਨੂੰ ਗੁਰੂ ਜੀ ਦਾ ਇਲਾਜ ਕਰਨ ਭੇਜਿਆ। ਗੁਰੂ ਜੀ ਦਾ ਜ਼ਖਮ ਭਰ ਗਿਆ ਅਤੇ ਹੌਲੀ-ਹੌਲੀ ਆਪ ਜੀ ਠੀਕ ਹੋ ਗਏ। ਹਕੀਮਾਂ ਨੇ ਉਸ ਸਮੇਂ ਸਿੱਖਾਂ ਨੂੰ ਹਦਾਇਤ ਦਿੱਤੀ ਸੀ ਕਿ ਗੁਰੂ ਜੀ ਨੂੰ ਅਜਿਹਾ ਕੋਈ ਕੰਮ ਨਾ ਕਰਨ ਦਿੱਤਾ ਜਾਏ ਜਿਸ ਨਾਲ ਉਹਨਾਂ ਦੀ ਛਾਤੀ ਦੇ ਹੋਏ ਜ਼ਖਮ ਉੱਤੇ ਜ਼ੋਰ ਪਵੇ। ਆਪ ਜੀ ਦੇ ਜ਼ਖਮ ਠੀਕ ਹੋਣ ਤੇ ਸੰਗਤ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਕਹਿੰਦੇ ਹਨ ਕਿ ਕੁਝ ਦਿਨਾਂ ਬਾਅਦ ਹੈਦਰਾਬਾਦ ਤੋਂ ਆਏ ਕਾਰੀਗਰਾਂ ਨੇ ਕੁਝ ਤੀਰ ਕਮਾਨ ਗੁਰੂ ਜੀ ਨੂੰ ਭੇਟ ਕੀਤੇ। ਜਿਵੇਂ ਹੀ ਗੁਰੂ ਜੀ ਨੇ ਤੀਰ ਕਮਾਨ ਉੱਤੇ ਚੜਾਇਆ, ਜ਼ਿਆਦਾ ਜ਼ੋਰ ਲੱਗਣ ਨਾਲ ਗੁਰੂ ਜੀ ਦਾ ਜ਼ਖਮ ਖੁੱਲ੍ਹ ਗਿਆ ਅਤੇ ਦੇਖਦਿਆਂ ਹੀ ਬਹੁਤ ਖੂਨ ਵਗ ਗਿਆ। ਹਕੀਮ ਨੇ ਗੁਰੂ ਜੀ ਦੇ ਜ਼ਖਮ ਉੱਤੇ ਦੁਬਾਰਾ ਮੱਲਮ ਪੱਟੀ ਕਰ ਦਿੱਤੀ। ਜ਼ਖਮ ਨੂੰ ਟਾਂਕੇ ਲਗਾ ਦਿੱਤੇ ਗਏ। ਜ਼ਖਮ ਨੂੰ ਠੀਕ ਕਰਨ ਵਿੱਚ ਪੂਰਾ ਜ਼ੋਰ ਲਾਇਆ ਗਿਆ, ਪਰ ਜ਼ਖਮ ਠੀਕ ਨਾ ਹੋਇਆ ਤੇ ਦਿਨੋਂ ਦਿਨ ਖਰਾਬ ਹੀ ਹੁੰਦਾ ਗਿਆ। ਗੁਰੂ ਜੀ ਨੂੰ ਸਮਝ ਆ ਗਿਆ ਕਿ ਹੁਣ ਸੱਚਖੰਡ ਜਾਣ ਦਾ ਸਮਾਂ ਆ ਗਿਆ ਏ। ਬਿਨਾਂ ਸਮਾਂ ਗਵਾਉਂਦਿਆਂ ਗੁਰੂ ਜੀ ਨੇ ਸਿੱਖ ਸੰਗਤ ਨੂੰ ਬੁਲਾਇਆ ਅਤੇ ਭਾਈ ਦਇਆ ਸਿੰਘ ਜੀ ਨੂੰ ਆਦੇਸ਼ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਵੇ। ਫਿਰ ਗੁਰੂ ਜੀ ਨੇ ਪੰਜ ਪੈਸੇ ਅਤੇ ਨਾਰੀਅਲ ਮੰਗਵਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੇਟ ਕਰਦਿਆਂ ਨਮਸਕਾਰ ਕੀਤੀ ਅਤੇ ਫਰਮਾਇਆ ਕਿ ਅੱਜ ਤੋਂ ਸਿੱਖਾਂ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ। ਹੁਣ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ। ਸਾਡੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੀ ਰਹੇਗੀ। ਜਿਸ ਨੂੰ ਸਾਡੇ ਦਰਸ਼ਨ ਦੀ ਇੱਛਾ ਹੋਵੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੇ। ਇਹ ਅਜਿਹਾ ਜੁਗੋ ਜੁਗ ਅਟਲ ਗੁਰੂ ਹੋਏਗਾ ਜੋ ਪਰਲੋਕ ਤੱਕ ਤੁਹਾਡੀ ਅਗਵਾਈ ਕਰੇਗਾ ਤੇ ਸਦਾ ਤੁਹਾਨੂੰ ਉਪਦੇਸ਼ਾਤਮਕ ਪ੍ਰਕਾਸ਼ ਅਤੇ ਸ਼ਾਂਤੀ ਦੇਵੇਗਾ। ਗੁਰੂ ਜੀ ਨੇ ਬਚਨ ਉਚਾਰਨ ਕੀਤੇ, ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੇ ਖੋਜ ਸ਼ਬਦ ਮੇਲੇ। ਅਗਲੀ ਸਵੇਰ ਨਾਂਦੇੜ ਵਿੱਚ ਇੱਕ ਅਜੀਬ ਚੁੱਪ ਛਾ ਗਈ। ਗੁਰੂ ਜੀ ਨੇ ਸਾਰੀ ਸੰਗਤ ਨੂੰ ਇਕੱਠਾ ਕਰਕੇ ਸਮਝਾਇਆ ਕਿ ਸਾਡੀ ਤੇ ਤੁਹਾਡੀ ਆਖਰੀ ਮੁਲਾਕਾਤ ਹੈ। ਸਾਨੂੰ ਸੱਚਖੰਡ ਤੋਂ ਨਿਰੰਕਾਰ ਦਾ ਬੁਲਾਵਾ ਆ ਗਿਆ ਹੈ। ਸੰਗਤ ਤਾਂ ਪਹਿਲਾਂ ਹੀ ਘਬਰਾਈ ਹੋਈ ਸੀ। ਗੁਰੂ ਜੀ ਦੇ ਅਜਿਹੇ ਬੋਲ ਸੁਣ ਕੇ ਉਹਨਾਂ ਨੂੰ ਹੋਰ ਗਹਿਰਾ ਸਦਮਾ ਲੱਗਿਆ। ਗੁਰੂ ਜੀ ਨੇ ਆਖਿਆ, ਜੋ ਪਰਮਾਤਮਾ ਨਾਲ ਪ੍ਰੇਮ ਕਰਦੇ ਹਨ ਉਹ ਕਦੇ ਨਹੀਂ ਮਰਦੇ। ਉਹ ਜਨਮ ਮਰਨ ਤੋਂ ਰਹਿਤ ਹੁੰਦੇ ਹਨ। ਨਾ ਪਹਿਲੀਆਂ ਪਾਤਸ਼ਾਹੀਆਂ ਇਸ ਦੁਨੀਆ ਨੂੰ ਛੱਡ ਕੇ ਗਈਆਂ ਹਨ ਅਤੇ ਨਾ ਹੀ ਅਸੀਂ ਇਸ ਦੁਨੀਆ ਨੂੰ ਕਦੇ ਛੱਡ ਕੇ ਜਾਵਾਂਗੇ। ਅਸੀਂ ਇਸ ਸੰਸਾਰ ਨੂੰ ਛੱਡ ਕੇ ਨਹੀਂ ਜਾ ਰਹੇ, ਸਿਰਫ ਨਿਰੰਕਾਰ ਨਾਲ ਇੱਕ ਹੋਣ ਜਾ ਰਹੇ ਹਾਂ। ਜੋ ਸਾਨੂੰ ਸੱਚੇ ਮਨ ਨਾਲ ਯਾਦ ਕਰਨਗੇ ਉਹਨਾਂ ਨੂੰ ਮੇਰੇ ਦਰਸ਼ਨ ਜ਼ਰੂਰ ਹੋਇਆ ਕਰਨਗੇ। ਇਤਿਹਾਸ ਵਿੱਚ ਲਿਖਿਆ ਗਿਆ ਹੈ ਕਿ ਗੁਰੂ ਜੀ ਦੇ ਆਦੇਸ਼ ਅਨੁਸਾਰ ਭਾਈ ਦਇਆ ਸਿੰਘ ਜੀ, ਭਾਈ ਸੰਤੋਖ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਨੇ ਗੁਰੂ ਜੀ ਦੇ ਅੰਤਿਮ ਸੰਸਕਾਰ ਲਈ ਲੱਕੜਾਂ ਇਕੱਠੀਆਂ ਕੀਤੀਆਂ ਅਤੇ ਪਹਿਲਾਂ ਤੋਂ ਹੀ ਚਿਤਾ ਦੇ ਆਲੇ ਦੁਆਲੇ ਦੀਵਾਰਾਂ ਬਣਾ ਦਿੱਤੀਆਂ ਗਈਆਂ ਅਤੇ ਕਿਸੇ ਨੂੰ ਵੀ ਅੰਦਰ ਪ੍ਰਵੇਸ਼ ਨਾ ਕਰਨ ਦਾ ਆਦੇਸ਼ ਦਿੱਤਾ।
ਗੁਰੂ ਜੀ ਨੇ ਆਖਿਆ, ਮੇਰੀ ਦੇਹ ਨਾਲ ਪ੍ਰੇਮ ਨਾ ਕਰਨਾ, ਮੇਰੇ ਬਚਨਾਂ ਤੇ ਸਿੱਖਿਆ ਨਾਲ ਪ੍ਰੇਮ ਕਰਨਾ, ਮੇਰੀ ਕੋਈ ਸਮਾਧੀ ਨਾ ਬਣਾਈ ਜਾਵੇ। ਅੰਤ ਸੰਗਤਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਿਆਂ ਆਪ ਜੀ ਹਮੇਸ਼ਾ ਲਈ ਜੋਤੀ ਜੋਤ ਸਮਾ ਗਏ। ਕਹਿੰਦੇ ਹਨ, ਕੁਝ ਸਮੇਂ ਬਾਅਦ ਉੱਥੇ ਇੱਕ ਗੁਰੂ ਜੀ ਦਾ ਪਿਆਰਾ ਸੇਵਕ ਭਾਈ ਸੰਗਤ ਸਿੰਘ ਜੀ ਪਹੁੰਚਿਆ। ਉਸਨੇ ਸੰਗਤਾਂ ਦੇ ਵਿਰਲਾਪ ਕਰਨ ਦਾ ਕਾਰਨ ਪੁੱਛਿਆ ਤਾਂ ਸੰਗਤਾਂ ਨੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਸਦਾ ਲਈ ਸੱਚਖੰਡ ਚਲੇ ਗਏ ਹਨ। ਇੰਨਾ ਸੁਣਦਿਆਂ ਹੀ ਭਾਈ ਸੰਗਤ ਸਿੰਘ ਜੀ ਨੇ ਹੈਰਾਨੀ ਨਾਲ ਪੁੱਛਿਆ ਕਿ ਇਹ ਕਿਸ ਤਰ੍ਹਾਂ ਸੰਭਵ ਹੋ ਸਕਦਾ ਹੈ, ਕਿਉਂਕਿ ਹੁਣੇ ਹੀ ਰਸਤੇ ਵਿੱਚ ਮੇਰਾ ਮੇਲ ਗੁਰੂ ਜੀ ਨਾਲ ਹੋਇਆ ਏ ਅਤੇ ਉਹ ਆਪਣੇ ਘੋੜੇ ਤੇ ਸਵਾਰ ਹੋ ਕੇ ਕਿਤੇ ਜਾ ਰਹੇ ਸਨ। ਮੈਨੂੰ ਕੜਾਹ ਪ੍ਰਸ਼ਾਦ ਦਿੰਦਿਆਂ ਆਖਿਆ ਕਿ ਤੂੰ ਤਾਂ ਗੁਰੂ ਦਾ ਸੱਚਾ ਸਿੱਖ ਬਣਨਾ ਏ। ਇਹ ਸੁਣਦਿਆਂ ਮੈਂ ਗੁਰੂ ਜੀ ਨੂੰ ਪੁੱਛਿਆ ਕਿ ਉਹ ਕਿੱਥੇ ਜਾ ਰਹੇ ਹਨ ਤਾਂ ਗੁਰੂ ਜੀ ਨੇ ਦੱਸਿਆ ਕਿ ਉਹ ਜੰਗਲ ਵੱਲ ਜਾ ਰਹੇ ਹਨ। ਸੰਗਤ ਜੀ ਦੇ ਮੂੰਹੋਂ ਅਜਿਹੇ ਬੋਲ ਸੁਣਦਿਆਂ ਸਾਰੀਆਂ ਸੰਗਤਾਂ ਹੈਰਾਨ ਹੋ ਗਈਆਂ। ਇਸ ਦੇ ਨਾਲ ਹੀ ਹੈਰਾਨੀ ਹੋਰ ਵੀ ਵੱਧ ਗਈ ਜਦੋਂ ਭਾਈ ਦਇਆ ਸਿੰਘ ਜੀ ਨੇ ਜਦ ਸੰਸਕਾਰ ਦੀ ਥਾਂ ਜਾ ਕੇ ਦੇਖਿਆ ਤਾਂ ਗੁਰੂ ਜੀ ਦਾ ਕੋਈ ਅਵਸ਼ੇਸ਼ ਨਹੀਂ ਮਿਲਿਆ, ਸਿਰਫ ਇੱਕ ਕਿਰਪਾਨ ਪਈ ਸੀ। ਸਾਰੀ ਸੰਗਤ ਨੂੰ ਸਮਝ ਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਸਿਰਫ ਸਧਾਰਨ ਮਨੁੱਖ ਨਹੀਂ ਸਨ, ਸਗੋਂ ਅਲੌਕਿਕ ਜੋਤ ਸਨ ਜੋ ਆਪਣੇ ਸਰੀਰ ਸਮੇਤ ਸੱਚਖੰਡ ਚਲੇ ਗਏ। ਕਿਹਾ ਜਾਂਦਾ ਹੈ ਕਿ ਗੁਰੂ ਜੀ ਦਾ ਪਿਆਰਾ ਘੋੜਾ ਦਿਲਬਾਗ ਵੀ ਉਹਨਾਂ ਦੇ ਨਾਲ ਹੀ ਸੱਚਖੰਡ ਚਲਾ ਗਿਆ ਸੀ। ਗੁਰੂ ਜੀ ਦੇ ਪਿਆਰੇ ਸਿੱਖਾਂ ਨੇ ਉਹਨਾਂ ਦੀ ਯਾਦ ਵਿੱਚ ਉਸ ਥਾਂ ਤੇ ਗੁਰਦੁਆਰਾ ਬਣਾਇਆ ਜੋ ਅੱਜ ਸ਼੍ਰੀ ਹਜ਼ੂਰ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੈ, ਜਿੱਥੇ ਹਰ ਸਿੱਖ ਪਿਆਰ ਅਤੇ ਸ਼ਰਧਾ ਨਾਲ ਆਪਣੇ ਕਲਗੀਧਰ ਪਿਤਾ ਨੂੰ ਯਾਦ ਕਰਦਾ ਏ।